ਐਸਜੀਪੀਸੀ ਦੀ ਚੋਣਾਂ ਦੇ ਵਿੱਚ ਹਮਾਇਤ ਵੀ ਕਰਾਂਗੇ ਤੇ ਐਸਜੀਪੀਸੀ ਦਾ ਤਖਤਾ ਵੀ ਪਲਟਿਆ ਜਾਊ ਛੇਤੀ।
ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕਰਨਾਲ ਦੇ ਅੰਮੂਪੁਰ ਪਿੰਡ ਦੇ ਅੰਦਰ ਆਪਣੇ ਸਿੱਖ ਭਾਈਚਾਰੇ ਦੇ ਜਿਹੜੇ ਮਕਾਨ ਢਾਏ ਗਏ ਸੀ ਚਾਰ ਪਰਿਵਾਰਾਂ ਦੇ।
ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਨੌਜਵਾਨ ਹਰਿਆਣੇ 'ਚੋਂ ਸਿੱਖ ਬਣ ਰਹੇ ਆ, ਉਹਨਾਂ ਨੂੰ ਸਾਡੀ ਹਮਾਇਤ ਦੀ ਲੋੜ ਆ। ਹੈਂ, ਇਹਦੇ ਨਾਲ ਕੋਈ ਨਹੀਂ ਨਜਿੱਠ ਲਾਂਗੇ, ਪਰ ਜਿਹੜਾ ਉਹਨਾਂ ਦੇ ਮਨ 'ਚ ਇਹ ਮੈਸੇਜ ਨਹੀਂ ਜਾਣਾ ਚਾਹੀਦਾ ਵੀ ਪੰਥ ਜਿਹੜਾ ਵਾ ਉਹ ਕੀ ਨਾਂ ਲਈਦਾ ਵਾ ਆਪਣਾ ਉਹ ਸਾਡੀ ਬੇਇੱਜ਼ਤੀ ਕੀਤੀ ਹੈ ਫੜ ਕੇ ਇੱਥੇ, ਤੇ ਪੰਥ ਚੁੱਪਚਾਪ ਬੈਠਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਇਹਨਾਂ ਨੇ ਤਰਕ ਬਣਾਇਆ ਵੀ ਇਹ ਪੰਜਾਬੀ ਨਹੀਂ ਬੋਲ ਰਿਹਾ ਨੌਜਵਾਨ। ਵੀ ਚਵਲੋ, ਉਹ ਖੋਤੇ ਦਿਮਾਗੋ, ਬਦ ਦਿਮਾਗੋ, ਬੰਦਾ ਹਰਿਆਣੇ 'ਚ ਜੰਮਿਆ ਪਲਿਆ, ਉਹ ਪੁਆਧੀ ਡਾਇਲੈਕਟ 'ਚ ਗੱਲ ਕਰ ਰਿਹਾ, ਉਹ ਉਹ ਪੰਜਾਬੀ ਕਿੱਥੋਂ ਬੋਲ ਲਵੇ ਦੋਵਾਂ ਚੌਹਾਂ ਮਹੀਨਿਆਂ ਦੇ ਵਿੱਚ, ਜਾਂ ਪੰਜਾਬੀ ਲਿਖਣੀ ਬੋਲਣੀ ਕਿੱਥੋਂ ਸਿੱਖ ਜਾਵੇ? ਵੀ ਤੁਸੀਂ ਕੋਈ ਅਕਲ ਤੋਂ ਤੇ ਕੰਮ ਲਓ। ਹੁਣ ਤੁਸੀਂ ਇਹ ਜਾਂ ਤੇ ਇਹ ਕਾਪੀਰਾਈਟ ਹੈ ਤੁਹਾਡੇ ਕੋਲ ਵੀ ਜਿਹੜਾ ਬੰਦਾ ਪੰਜਾਬੀ ਬੋਲਦਾ ਉਹ ਸਿੱਖ ਨਹੀਂ ਹੋ ਸਕਦਾ।
ਐਸਜੀਪੀਸੀ ਦੀ ਚੋਣਾਂ ਦੇ ਵਿੱਚ ਹਮਾਇਤ ਵੀ ਕਰਾਂਗੇ ਤੇ ਐਸਜੀਪੀਸੀ ਦਾ ਤਖਤਾ ਵੀ ਪਲਟਿਆ ਜਾਊ ਛੇਤੀ।
ਇਸ ਵੇਲੇ ਦੀਆਂ ਵੱਡੀਆਂ ਤੇ ਖਾਸ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਅਤੇ mp ਖਡੂਰ ਸਾਹਿਬ ਦੇ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਜੁੜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ, ਜੋ ਕਿ ਇਸ ਸਮੇਂ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹਨ ਤੇ ਉੱਥੇ ਹੀ ਹੁਣ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਵੀ ਮਾਨਯੋਗ ਕੋਰਟ ਨੇ ਭੇਜ ਦਿੱਤਾ ਹੈ, ਪਰ ਉੱਥੇ ਹੀ ਪਰਿਵਾਰ ਵੱਲੋਂ ਜੋ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਲਗਾਈ ਗਈ ਸੀ ਉਹ ਫਿਲੌਰ ਦੀ ਅਦਾਲਤ ਵੱਲੋਂ ਰੱਦ ਕਰ ਦਿੱਤੀ ਗਈ ਹੈ, ਯਾਨੀ ਕਿ ਭਾਈ ਹਰਪ੍ਰੀਤ ਸਿੰਘ ਦੀ ਜ਼ਮਾਨਤ ਨਹੀਂ ਫਿਲਹਾਲ ਹੋਵੇਗੀ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਨਵਦੀਪ ਸਿੰਘ ਜਲਵੇੜਾ ਆਏ ਹਨ, ਜਿਨ੍ਹਾਂ ਨੇ ਕਿ ਆਪਣੇ ਸੋਸ਼ਲ ਮੀਡੀਆ ਤੇ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਰਾਖੇ ਅਤੇ ਪੰਜਾਬ ਦੇ ਲਈ ਲੜਨ ਵਾਲੇ ਕਿਹਾ ਗਿਆ ਹੈ, ਜਿਸ ਤੋਂ ਸਾਫ਼ ਤੌਰ ਤੇ ਲੱਗ ਰਿਹਾ ਹੈ ਕਿ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਕੋਈ ਮੁਹਿੰਮ ਸ਼ੁਰੂ ਕੀਤੀ ਜਾ ਸਕਦੀ ਹੈ ਉਹਨਾਂ ਦੀ ਰਿਹਾਈ ਦੇ ਲਈ, ਕਿਉਂਕਿ ਇਸ ਪੋਸਟ ਦੇ ਵਿੱਚ ਭਾਨਾ ਸਿੱਧੂ ਦੀ ਵੀ ਫੋਟੋ ਲਗਾਈ ਗਈ ਹੈ ਤੇ ਉੱਥੇ ਹੀ ਜੋ ਹਰਿਆਣਾ ਦੇ ਵਿੱਚ ਘਰ ਢਾਏ ਗਏ ਸਨ ਉਸ ਦੇ ਬਾਰੇ ਵੀ ਜ਼ਰੂਰੀ ਬੇਨਤੀ ਕੀਤੀ ਗਈ ਹੈ, ਕਿਉਂਕਿ ਉਹਨਾਂ ਘਰਾਂ ਨੂੰ ਦੁਬਾਰੇ ਬਣਾਉਣ ਦੀ ਕਾਰ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ ਤੇ ਉਸ ਦੇ ਲਈ ਵੀ ਇੱਕ ਵੀਡੀਓ ਪਾਈ ਗਈ ਹੈ। ਤੇ ਦੋਸਤੋ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਕਾਰਵਾਈ ਹੋ ਰਹੀ ਹੈ ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ, ਸਹੀ ਜਾਂ ਫਿਰ ਗਲਤ? ਸਹੀ ਜਾਂ ਗਲਤ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ, ਕਿਉਂਕਿ ਇਸ ਬਾਰੇ ਵੀ ਲੋਕਾਂ ਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਹੈ ਇਹ ਵੀ ਹਰ ਕੋਈ ਜਾਣਨਾ ਚਾਹੁੰਦਾ ਕਿ ਪੰਜਾਬ ਦੀ ਆਵਾਮ ਇਸ ਮਾਮਲੇ ਦੇ ਵਿੱਚ ਕਿੱਥੇ ਖੜੀ ਹੈ। ਤੇ ਦੱਸ ਦਈਏ ਕਿ ਉੱਥੇ ਹੀ ਹਰਿਆਣਾ ਦੇ ਵਿੱਚ ਜੋ ਸਿੱਖਾਂ ਦੇ ਘਰ ਢਾਏ ਗਏ ਸਨ ਉਸ ਦੇ ਲਈ ਨਵਦੀਪ ਜਲਵੇੜਾ ਵੱਲੋਂ ਕੀ ਬੇਨਤੀ ਕੀਤੀ ਗਈ ਹੈ ਉਹ ਵੀ ਤੁਹਾਡੇ ਸਾਹਮਣੇ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਨੂੰ, ਸਿੱਖ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕਰਨਾਲ ਦੇ ਅੰਮੂਪੁਰ ਪਿੰਡ ਦੇ ਅੰਦਰ ਆਪਣੇ ਸਿੱਖ ਭਾਈਚਾਰੇ ਦੇ ਜਿਹੜੇ ਮਕਾਨ ਢਾਏ ਗਏ ਸੀ ਚਾਰ ਪਰਿਵਾਰਾਂ ਦੇ, ਤੇ ਉੱਥੇ ਬਾਬਾ ਗੁਰਮੀਤ ਸਿੰਘ ਜੀ ਨੇ ਉਹ ਸੇਵਾ ਲਈ ਸੀ ਦੁਬਾਰੇ ਵੀ ਉਹਨਾਂ ਨੂੰ ਅਸੀਂ ਮਕਾਨਾਂ ਨੂੰ ਦੁਬਾਰੇ ਬਣਾਵਾਂਗੇ ਤੇ ਕੱਲ ਨੂੰ ਚੌਵੀ ਜੁਲਾਈ ਨੂੰ ਉਹਨਾਂ ਮਕਾਨ ਮਕਾਨਾਂ ਦੀ ਨੀਂਹ ਪੱਥਰ ਰੱਖਿਆ ਜਾਣਾ, ਉਹਨਾਂ ਦੇ ਕੰਮ ਦੀ ਆਰੰਭਤਾ ਕਰਨੀ ਆ। ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਆਪਣੇ ਸਮਾਜ ਨਾਲ, ਸਿੱਖ ਸਮਾਜ ਨਾਲ ਜਿਵੇਂ ਧੱਕਾ ਹੋਇਆ ਸੀ ਉੱਥੇ ਉਹਨਾਂ ਨਾਲ ਖੜਨ ਦਾ ਸਾਡਾ ਫਰਜ਼ ਬਣਦਾ ਆ, ਵੀ ਤਾਂ ਕਿ ਸਰਕਾਰਾਂ ਦੀ ਦੁਬਾਰੇ ਹਿੰਮਤ ਨਾ ਹੋਵੇ ਵੀ ਇਹੋ ਜਿਹਾ ਕੰਮ ਕਰਨ ਦੀ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਆਪਾਂ ਨੇ ਤਨ ਮਨ ਧਨ ਨਾਲ ਕੱਲ ਨੂੰ ਉੱਥੇ ਵੀ ਪਹੁੰਚਣਾ ਆ ਆਪਣਾ ਅੰਮੂਪੁਰ ਪਿੰਡ ਕਰਨਾਲ ਵਿਖੇ, ਤੇ ਉੱਥੇ ਆਪਾਂ ਨੇ ਇਹ ਸੇਵਾ ਕਰਨੀ ਆ ਉਹਨਾਂ ਦੇ ਮਕਾਨ ਬਣਾਉਣ ਦੀ। ਤੇ ਸਾਰੇ ਵੱਧ ਤੋਂ ਵੱਧ ਦਸ ਵਜੇ ਕੱਲ ਨੂੰ ਸਵੇਰੇ ਪਿੰਡ ਅੰਮੂਪੁਰ ਕਰਨਾਲ ਵਿਖੇ ਪਹੁੰਚੋ ਤੇ ਉਹਨਾਂ ਦਾ ਉਹਨਾਂ ਦੇ ਨਾਲ ਖੜ ਕੇ ਉਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।